ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਹਾਂ ਇੱਥੋਂ ਜਿੰਨੇ ਵੀ ਖੜੇ ਹੋਏ ਆ, ਜਿਹੜਾ ਆਪਦੇ ਆਪ ਨੂੰ ਇੱਥੋਂ ਵੋਟ ਪਾ ਕੇ ਆਇਆ। ਨਹੀਂ, ਸਾਰੇ ਹੀ ਬਾਹਰਲੇ ਆ, ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ। So proud to say, you can say.
ਪੂਰੇ ਪੂਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ gidderbaha ਹਲਕੇ ਤੇ ਟਿਕੀਆਂ, ਤਾਂ ਬੜਾ ਸਖਤ ਮੁਕਾਬਲਾ ਮੰਨਿਆ ਜਾਂਦਾ।
ਜੀ। ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ, ਪਰ ਜੋ ਲੋਕਾਂ ਦੀ ਆਵਾਜ਼ ਆ ਉਸ ਤੋਂ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੁਣ ਹੀ ਲੱਗ ਰਿਹਾ ਜੀ। ਇਹ 23 ਤਰੀਕ ਨੂੰ ਰਹਿਣਾ ਨਹੀਂ ਮੁਕਾਬਲਾ। ਹੁਣ ਤਾਂ 2 ਦਿਨ ਰਹਿ ਗਏ ਜੀ, 21 ਤੇ 22। ਅੱਜ ਦਾ ਤਾਂ ਤੁਸੀਂ ਸਮਝ ਲਓ 5 ਘੰਟੇ ਰਹਿ ਗਏ ਜੀ ਗਿਆ। ਇਹ ਰਹਿਣਾ ਨਹੀਂ ਮੁਕਾਬਲਾ ਜੀ।
ਤੁਸੀਂ 17 ਚ ਵੀ ਕੰਟੈਸਟ ਕੀਤਾ ਸੀ, 22 ਚ ਵੀ ਅਨਸਕਸੈਸਫੁਲ ਰਹੇ।
ਹਾਂਜੀ।
ਐਤਕੀ ਡਿਫਰੈਂਸ ਕੀ ਲੱਗ ਰਿਹਾ ਥੋੜਾ ਤੁਹਾਨੂੰ, ਕੌਨਫੀਡੈਂਸ?
ਸਰ, ਐਤਕੀ ਨਾ ਸਮਝ ਆ ਗਈ ਲੋਕਾਂ ਨੂੰ, ਕਿਉਂਕਿ ਇੱਥੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ। ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਚਾਰ ਚਾਰ ਵਾਰੀ ਚੁਣੇ, ਉਹ ਵੀ ਨਹੀਂ ਸਾਡੇ ਬਣੇ, ਭੱਜ ਗਏ। ਫਿਰ ਵੜਿੰਗ ਸਾਹਿਬ ਚੁਣੇ, ਉਹ ਵੀ ਨਹੀਂ ਬਣੇ, ਭੱਜ ਗਏ। ਹੁਣ ਕਹਿੰਦੇ ਆਪਦੇ ਨੂੰ ਚੁਣ ਲਓ। ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਵੀ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕੋਈ ਆਉਣਾ, ਲੈ ਕੇ ਲੋਕਲ ਗਿੱਦੜਬਾਹੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ, ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦਾ ਐਮਐਲਏ, ਇਹ ਸਾਡਾ ਨਾਰਾ ਸੀ। ਇਹ ਵੀ ਇੱਕ ਬੜਾ ਵੱਡਾ ਆਪਣਾ ਫੈਕਟਰ ਸੀ। ਪਾਰਟੀ ਪਾਵਰ ਦੇ ਵਿੱਚ ਆ, ਇਹ ਵੀ ਇੱਕ ਬੜਾ ਵੱਡਾ ਫੈਕਟਰ ਆ। ਪਲੱਸ ਅਕਾਲੀ ਦਲ ਦਾ ਬਾਈਕਾਟ ਕਰਨਾ ਔਰ ਸਾਰੀ ਵੋਟ ਅਕਾਲੀ ਦਲ ਦੀ ਮੇਰੇ ਨਾਲ ਸ਼ਿਫਟ ਹੋਣੀ ਆਮ ਆਦਮੀ ਪਾਰਟੀ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡਾ ਆਪਣਾ ਫੈਕਟਰ ਆ। ਮਤਲਬ ਕਿ ਸਾਰੇ ਫੈਕਟਰਸ ਜਿੰਨੇ ਵੀ ਆ, ਸਾਰੇ ਦੇ ਸਾਰੇ ਮੇਰੇ ਪੱਖ 'ਚ ਹੀ ਬੈਠੇ ਆ। ਅੱਜ ਦੀ ਘੜੀ ਤੱਕ ਹਫਤਾ ਇਲੈਕਸ਼ਨ ਵਧਣਾ ਆਟੋਮੈਟਿਕ ਆਬਵੀਅਸਲੀ ਉਸ ਚੀਜ਼ ਦਾ ਮੈਨੂੰ ਕੰਪੇਨ ਕਰਨ ਦਾ ਵੱਧ ਸਮਾਂ ਮਿਲ ਗਿਆ।
ਤਿੰਨ ਵਾਰੀ ਰਾਜਾ ਵੜਿੰਗ ਇੱਥੋਂ ਵਿਧਾਇਕ ਰਹੇ ਆ, ਉਸ ਤੋਂ ਬਾਅਦ ਲੁਧਿਆਣੇ ਚਲੇ ਗਏ। ਲੱਗਦਾ ਉਹ ਚੀਜ਼ ਲੋਕਾਂ ਨੂੰ ਕਿਤੇ ਨਾ ਕਿਤੇ ਨਾਰਾਜ਼ਗੀ ਦਿਖੀ ਹੈ ਲੋਕਾਂ 'ਚ।
ਕਾਫੀ ਨਾਰਾਜ਼ਗੀ ਆ ਜੀ ਉਸ ਗੱਲ ਦੀ ਕਾਫੀ ਨਾਰਾਜ਼ਗੀ ਆ ਲੋਕਾਂ ਦੇ ਪ੍ਰਤੀ ਵੀ ਜਿਹੜਾ ਵੀ ਆਉਂਦਾ ਇੱਥੇ ਸਾਨੂੰ ਛੱਡ ਕੇ ਭੱਜ ਜਾਂਦਾ, ਹੁਣ ਬਾਹਰਲਾ ਨਹੀਂ ਚੁਣਨਾ। ਇਹ ਬਹੁਤ ਵੱਡਾ ਫੈਕਟਰ ਆ ਜੀ ਇਸ ਇੱਕ ਚੋਣ ਦਾ, ਔਰ ਤੁਸੀਂ ਦੇਖਿਓ ਇਹ ਕੰਮ ਕਰੂਗਾ ਜੀ।
ਚੰਨੀ ਨੇ ਜਿਹੜਾ ਬਿਆਨ ਦਿੱਤਾ ਇੱਥੇ ਆ ਕੇ, ਉਹ ਕਿੰਨਾ ਫੈਕਟਰ ਮੰਨਦੇ ਹੋ?
ਇਹ ਭਾਈ ਸਾਹਿਬ ਬੜਾ ਸ਼ਰਮਨਾਕ ਬਿਆਨ ਆ ਜੀ। ਮੈਂ ਤਾਂ ਆਪ ਜੀ ਨੂੰ ਇਹੀ ਕਹੂੰਗਾ ਕਿ ਇਹੋ ਜਿਹਾ ਬਿਆਨ ਐਡੇ ਸੀਨੀਅਰ ਲੀਡਰ ਨੂੰ, ਦੇਖੋ ਇਸ ਟਾਈਪ ਦੇ ਜਿਹੜੇ ਲੀਡਰ ਹੁੰਦੇ ਆ ਨਾ ਜੀ, ਇੱਕ ਲੋਕਾਂ ਦਾ ਰੋਲ ਮਾਡਲ ਹੁੰਦੇ ਆ, ਤੇ ਇੱਕ ਰੋਲ ਮਾਡਲ ਹੋਣ ਦੇ ਨਾਤੇ ਤੁਸੀਂ ਐਸੀ ਬਿਆਨਬਾਜ਼ੀ ਕਰਦੇ ਹੋ which is very shameful, ਔਰ ਨਾਲ ਤੁਹਾਡੇ ਇੱਕ ਲੇਡੀ ਕੈਂਡੀਡੇਟ ਖੜੀ ਆ। ਇਹ ਆਪਣੇ ਤੋਂ ਤਾਂ ਵੈਸੇ ਹੀ ਨਹੀਂ ਇਹੋ ਜਿਹੇ ਅਲਫਾਜ਼ ਹੀ ਨਹੀਂ ਯੂਜ਼ ਕੀਤੇ ਜਾਂਦੇ ਜਿਹੜੇ ਚੰਨੀ ਸਾਹਿਬ ਕਰਕੇ। ਚਲੋ, ਜਦ ਕਿ ਉਹਨਾਂ ਨੇ ਕੱਲ ਮਾਫੀ ਮੰਗ ਲਈ, ਪਰ ਪਹਿਲਾਂ ਹੀ ਥੋੜਾ ਜਿਹਾ ਸੋਚ ਸਮਝ ਕੇ ਹੀ ਬਿਆਨ ਦੇਣਾ ਚਾਹੀਦਾ ਸੀ।